ਮੀਟਿੰਗ ਦੇ ਵਿੱਚ ਸੱਤਾਧਾਰੀ ਜੋ ਸੀਗੇ ਐਮਸੀ, ਉਹਨਾਂ ਦਾ ਸੀਗਾ ਵੀ ਮੀਟਿੰਗ ਬਹੁਤ ਦੇਰ ਬਾਅਦ ਬੁਲਾਈ ਜਾਂਦੀ ਹੈ, 8 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ, ਤੇ ਟਾਈਮ ਪੀਰੀਅਡ ਸ਼ਾਰਟ ਰਹਿ ਗਿਆ। ਹੁਣ ਮੀਟਿੰਗਾਂ ਦਾ ਕੀ ਸਿਲਸਿਲਾ ਰਹੇਗਾ ਅੱਗੇ?
ਦੇਖੋ, ਬਹੁਤ ਸਾਰੇ ਕੰਮ ਸੀ ਜਿਹੜੇ ਕੁਰਾਲੀ ਦੇ ਹੋਣ ਵਾਲੇ ਰਹਿੰਦੇ ਆ। ਮੇਰੇ ਖਿਆਲ 'ਚ ਪਹਿਲਾਂ 8 ਮਹੀਨੇ ਬਾਅਦ ਮੀਟਿੰਗ ਬੁਲਾਈ ਗਈ, ਫਿਰ 3 ਮਹੀਨੇ ਬਾਅਦ ਮੀਟਿੰਗ। ਹਰ ਮਹੀਨੇ ਪ੍ਰਧਾਨ ਜੀ ਨੂੰ ਮੈਂ ਕਿਹਾ ਹੈ ਕਿ ਹਰ ਮਹੀਨੇ ਮੀਟਿੰਗ ਬੁਲਾਓ ਤਾਂ ਕਿ ਐਮਸੀਜ਼ ਦੀਆਂ ਗੱਲਾਂ ਵੀ ਸੁਣੀਆਂ ਜਾ ਸਕਣ। ਐਮਸੀ ਆਪਣੇ ਵਾਰਡ ਦੇ ਨੁਮਾਇੰਦੇ ਹੁੰਦੇ ਆ, ਲੋਕਾਂ 'ਚ ਹਰ ਟਾਈਮ ਵਿਚਰਦੇ ਆ। ਉਹ ਹਰ ਮਹੀਨੇ ਜਦੋਂ ਅਪਡੇਟ ਕਰਨਗੇ ਵੀ ਕਿਹੜੇ ਕੰਮ ਹੋ ਗਏ, ਕਿਹੜੇ ਕੰਮ ਰਹਿ ਗਏ, ਫੇਰ ਹੀ ਜਿਹੜੇ ਕੰਮ ਉਹ ਸਿਰੇ ਚੜ੍ਹਨਗੇ। ਕੁਝ ਪਹਿਲਾਂ ਵਾਲੇ ਵੀ ਕੰਮ 3.5 ਕਰੋੜ ਦੇ ਪੈਂਡਿੰਗ ਪਏ ਸੀ, ਜਿਹੜੇ ਹੋਣ ਵਾਲੇ ਰਹਿੰਦੇ ਸੀ। ਤੇ ਜੇ ਹਰ ਮਹੀਨੇ ਮੀਟਿੰਗ ਕਮੇਟੀ ਦੀ ਹੁੰਦੀ ਰਹਿਣੀ ਹੈ ਤੇ ਲੋਕਾਂ ਦੇ ਕੰਮ ਫਿਰ ਰੁਕਣੇ ਨਹੀਂ ਹੈ। ਸੋ ਬਹੁਤ ਸਾਰੇ ਕੰਮ ਆ ਜਿਹੜੇ ਅੱਜ ਸਾਰੇ ਐਮਸੀ ਸਾਹਿਬਾਨਾਂ ਦੇ ਅਸੀਂ ਸੁਣੇ ਆ, ਜਿਨ੍ਹਾਂ ਨੂੰ 15, 12, 13 ਤਰੀਕ ਦੀ ਅਸੀਂ ਮੀਟਿੰਗ ਹੁਣ ਦੁਬਾਰਾ ਰੱਖੀ ਹੈ, ਜਿਹਦੇ ਚੋਂ ਸਾਰੇ ਕੰਮ ਪਾ ਕੇ ਉਹ ਕੰਮਾਂ ਨੂੰ ਨੇਪਰੇ ਚਾੜਾਂਗੇ। ਕੁਝ ਕਮੀਆਂ ਰਹਿੰਦੀਆਂ ਨੇ, ਉਹ ਕਮੀਆਂ ਨੂੰ ਜੇ ਸੇਵਾ ਭਾਵਨਾ ਦੀ ਉਹਦੇ ਨਾਲ ਤੁਸੀਂ ਕਰੋਗੇ ਤਾਂ ਹਰ ਕੰਮ ਹੋ ਹੀ ਜਾਣਾ ਹੈ। ਕੋਈ ਪੈਸੇ ਦੀ ਕਮੀ ਨਹੀਂ ਹੁੰਦੀ, ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ।
ਮੈਡਮ, ਮਤਿਆਂ ਦੇ ਵਿੱਚ ਇੱਕ ਇਹ ਵੀ ਗੱਲ ਦੇਖੀ ਗਈ ਹੈ, ਪ੍ਰਧਾਨ ਜੀ ਦੇ ਵਾਰਡ ਦੇ ਵਿੱਚ ਤਕਰੀਬਨ 88 ਲੱਖ ਦੇ ਮਤੇ ਪਾਏ ਗਏ ਹੈ, ਜਦਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਹੈ ਉਹਨਾਂ ਦੇ ਵਾਰਡ ਦੇ ਵਿੱਚ ਘੱਟ ਕੀਮਤ ਦੇ ਮਤੇ ਪਾਏ ਗਏ ਆ। ਉਸ ਬਾਰੇ ਵੀ ਗੱਲ ਹੋਈ ਹੈ ਕੋਈ?
ਦੇਖੋ, ਵਾਰਡ ਐਮਸੀਆਂ ਨੇ ਇਤਰਾਜ਼ ਜਤਾਇਆ ਕਿ ਕੁਝ ਦੇ ਕੰਮ ਘੱਟ ਪਾਏ ਗਏ ਆ, ਕੁਝ ਦੇ ਜ਼ਿਆਦਾ ਪਾਏ ਗਏ ਨੇ। ਇਸ ਤਰੀਕੇ ਸਾਡੀ ਜਿਹੜੀ ਪਾਰਟੀ ਹੈ, ਤੁਸੀਂ ਦੇਖੋ ਆਪ ਹੀ, ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜੀ ਧੱਕਾਸ਼ਾਹੀ ਜਾਂ ਕੋਈ ਬੰਦਾ ਹੁਣ ਕੰਮ ਕਰ ਰਿਹਾ ਉਸ ਪਾਸੇ ਨੂੰ ਅਸੀਂ ਜਾਈਏ। ਤੇ ਬਟ ਸਾਰਿਆਂ ਦੇ ਕੰਮ ਬਰਾਬਰ ਹੋਣੇ ਚਾਹੀਦੇ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਆ, ਕਿਉਂਕਿ ਲੋਕ ਸਫਰ ਨਹੀਂ ਹੋਣੇ ਚਾਹੀਦੇ, ਲੋਕਾਂ ਦਾ ਕੰਮ ਪੂਰਾ ਹੋਣਾ ਚਾਹੀਦਾ ਹੈ। ਜਿਹੜੇ ਲੋਕ ਕੋਈ ਸਾਡੀ ਸਪੋਰਟ 'ਚ ਖੜੇ ਨੇ, ਕਿਸੇ ਨੂੰ ਕੰਮ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਨੂੰ ਬੇਸ਼ੱਕ ਹਰ 15 ਦਿਨ ਬਾਅਦ ਇੱਥੇ ਦੁਬਾਰਾ ਮੀਟਿੰਗਾਂ ਕਰਨੀਆਂ ਪੈਣ, ਅਸੀਂ ਮੀਟਿੰਗਸ ਕਰਾਂਗੇ, ਹਰ ਕੰਮ ਦੀ ਅਪਡੇਟ ਲਵਾਂਗੇ। ਤੇ ਬਿਨਾਂ ਪੱਖਪਾਤ ਤੋਂ ਮੈਂ ਹੁਣ ਇਹਨਾਂ ਨਾਲ ਗੱਲ ਕਰਕੇ ਗਈ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਇਹਨਾਂ ਦੇ ਕੰਮ ਕਰਵਾਤੇ, ਇਹਨਾਂ ਦੇ ਰਹਿ ਗਏ। ਸਾਰਿਆਂ ਦੇ ਕੰਮ, ਲੋਕਾਂ ਦੀ ਕੋਈ ਗਲਤੀ ਨਹੀਂ ਹੁੰਦੀ, ਨੁਮਾਇੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਲੋਕਾਂ ਦੇ ਕੰਮ ਨਹੀਂ ਰੁਕਣੇ ਚਾਹੀਦੇ।
ਬਰਸਾਤਾਂ ਦਾ ਮੌਸਮ ਹੈ ਮੈਡਮ, ਪਿਛਲੀ ਵਾਰ ਵੀ 12 ਮੰਦਰ ਦੇ ਕੋਲ ਜੋ ਮਕਾਨ ਹੜ੍ਹੇ ਸੀਗੇ ਜੀ, ਤੇ ਹੁਣ ਫਿਰ ਨਦੀ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਹੈ, ਇੱਕ ਨਾਮੀ ਕੰਪਨੀ ਵੱਲੋਂ ਦਿੱਤਾ ਜਾ ਰਿਹਾ। ਇਹ ਲੋਕਾਂ ਦੇ ਨਕਸ਼ੇ ਨਹੀਂ ਪਾਸ ਹੁੰਦੇ ਹੈਗੇ, ਨਦੀਆਂ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਹੈ।
ਨਹੀਂ, ਇਹ ਮੈਂ ਪਹਿਲਾਂ ਵੀ ਇਹਨਾਂ ਨੂੰ ਪਤਾ ਕਰਨ ਨੂੰ ਕਿਹਾ ਸੀ, ਈਓ ਸਾਹਿਬ ਦੀ ਜਾਣਕਾਰੀ ਦੇ ਮੁਤਾਬਕ ਵੀ ਅਸੀਂ ਉੱਥੇ ਕੋਈ ਵੀ ਕੰਸਟਰਕਸ਼ਨ ਕਰਨ ਨਹੀਂ ਦਿੱਤੀ ਜਿਹੜੀ ਵੀ ਗੈਰ ਕਾਨੂੰਨੀ ਹੈ। ਪਰ ਫਿਰ ਵੀ ਅੱਜ ਇਹ ਹੁਣ ਜਾਣਗੇ, ਉਹਦੀ ਵੀਡੀਓ ਬਣਾ ਕੇ ਪ੍ਰੋਪਰ ਮੈਨੂੰ ਭੇਜਣਗੇ ਕਿ ਜੇ ਉੱਥੇ ਕੋਈ ਵੀ ਗੈਰ ਕਾਨੂੰਨੀ ਕਾਰਵਾਈ ਕਾਨੂੰਨ ਤੋਂ ਬਾਹਰ ਜਾ ਕੇ ਕੀਤੀ ਜਾ ਰਹੀ ਹੈ, ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਦਾ ਕਹਿਣਾ ਤੇ ਇਹ ਹੈ ਵੀ ਉੱਥੇ ਕਿਸੇ ਤਰੀਕੇ ਦੀ ਨਦੀ ਦੇ ਅੰਦਰ ਕੰਸਟਰਕਸ਼ਨ ਨਹੀਂ ਹੋ ਰਹੀ। ਜੇ ਹੋ ਰਹੀ ਹੈ ਤੇ ਸਾਡਾ ਕਿਸੇ ਨੂੰ ਕੋਈ ਸਹਿਯੋਗ ਨਹੀਂ ਹੈ, ਉਹਨੂੰ ਢਾਹ ਦਿਓ ਜਾ ਕੇ। ਉਹ ਮੈਨੂੰ ਰਿਪੋਰਟ ਅੱਜ ਸ਼ਾਮ ਤੱਕ ਕਰੋ ਕੋਈ ਵੀ ਇਹੋ ਜਿਹੀ ਹੋ ਰਹੀ ਹੈ, ਨਾ ਕਰਨ ਵਾਲੇ ਨੂੰ ਤੇ ਨਾ ਕਰਵਾਉਣ ਵਾਲੇ ਨੂੰ, ਸਾਨੂੰ ਦੋਵਾਂ ਨੂੰ ਸਾਡੀ ਕੋਈ ਸਪੋਰਟ ਨਹੀਂ ਹੈ ਜੀ।
ਇੱਕ ਕਲੋਨੀਆਂ ਦੇ ਬਕਾਏ ਦੀ ਕਾਫੀ ਦੇਰ ਤੋਂ ਜਿਹੜੀ ਮੈਡਮ ਗੱਲ ਚੱਲ ਰਹੀ ਹੈ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਕਿਆ ਕੋਈ ਬਕਾਇਆ ਹੁਣ ਤੱਕ ਪਾਇਆ ਗਿਆ ਹੈ ਜੀ, ਜਾਂ ਅਗਲੀ ਕਾਰਵਾਈ ਕੀ ਹੋਵੇਗੀ?
ਦੇਖੋ, ਐਮਸੀਆਂ ਨੇ ਬੜੇ ਜ਼ੋਰਦਾਰ ਤਰੀਕੇ ਨਾਲ ਇਹ ਗੱਲਬਾਤ ਰੱਖੀ ਹੈ ਕਿ ਜਿਹੜੀਆਂ ਇੱਥੇ ਕਲੋਨੀਜ਼ ਨੇ, 25-26 ਕਰੋੜ ਰੁਪਏ ਕੁਝ ਵੀ?
ਹਾਂਜੀ, 26 ਕਰੋੜ ਦੇ ਲਗਭਗ।
26 ਕਰੋੜ ਰੁਪਏ ਦੇ ਲਗਭਗ ਪੈਸਾ ਖੜਾ ਹੈ, ਜਿਹੜੀ ਅਸੀਂ 12 ਤਰੀਕ ਨੂੰ ਮੀਟਿੰਗ ਰੱਖ ਲਓ ਤੁਸੀਂ। 12 ਤਰੀਕ ਨੂੰ ਮੀਟਿੰਗ ਰੱਖਾਂਗੇ ਤੇ ਉਹਦੇ 'ਚ ਵਿਸਥਾਰ 'ਚ ਚਰਚਾ ਕਰਾਂਗੇ। ਤੁਹਾਨੂੰ ਮੀਡੀਆ ਨੂੰ ਅੱਜ ਵੀ ਤੁਸੀਂ ਆਏ ਹੋਏ ਹੋ, ਮੈਂ ਕਿਹਾ ਸੀ ਵੀ ਜੇ ਵਿਧਾਨ ਸਭਾ ਦੀ ਕਾਰਗੁਜ਼ਾਰੀ ਸਾਰੀ ਮੀਡੀਆ ਦੇ ਸਾਹਮਣੇ ਹੁੰਦੀ ਆ ਤੇ ਨੋ ਡਾਊਟ ਜਿੱਥੇ ਲੋਕਾਂ ਲਈ ਅਸੀਂ ਕੰਮ ਪਾਸ ਕਰ ਰਹੇ, ਉਹ ਵੀ ਮੀਡੀਆ ਦੇ ਸਾਹਮਣੇ ਹੋਣਾ ਚਾਹੀਦਾ ਵੀ ਸਾਰੀਆਂ ਚੀਜ਼ਾਂ ਕਿਸ ਤਰੀਕੇ ਪਾਸ ਕੀਤੀਆਂ ਜਾ ਰਹੀਆਂ ਨੇ। ਤੇ 12 ਤਰੀਕ ਨੂੰ ਦੁਬਾਰਾ ਮੀਟਿੰਗ ਰੱਖਾਂਗੇ, ਜਿਹਦੇ ਚ ਕਿੰਨੇ ਕਿਹੜੇ ਕੋਲੋਨਾਈਜ਼ਰ ਨੇ ਸਾਡੇ ਪੈਸੇ ਦੇਣੇ ਨੇ, ਖੁਦ ਮੈਂ ਆਉਂਗੀ, ਉਹਦੇ ਚ ਵਿਸਥਾਰ ਦੇ ਵਿੱਚ ਚਰਚਾ ਕਰਾਂਗੇ ਤੇ ਕਿਸੇ ਨੂੰ ਕੋਈ ਢਿੱਲ ਨਹੀਂ ਦਿੱਤੀ ਜਾਊਗੀ। ਕੋਈ ਵੀ ਲੋਕਾਂ ਦਾ ਪੈਸਾ ਨਾ ਰੱਖੋ, ਸਾਨੂੰ ਪੈਸੇ ਦੀ ਕੁਰਾਲੀ ਦੇ ਵਿੱਚ ਡਿਵੈਲਪਮੈਂਟ ਲਈ ਜ਼ਰੂਰਤ ਹੈ ਤੇ ਤੁਸੀਂ ਇੰਨਾ ਕਮਾ ਰਹੇ ਹੋ ਤੇ ਛੋਟੀ ਛੋਟੀਆਂ ਰਕਮਾਂ ਆਪਣੇ ਕੋਲ ਰੱਖੀ ਦੀਆਂ ਨਹੀਂ ਹੁੰਦੀਆਂ ਕਿ ਮੈਨੂੰ ਉਹ ਰਾਹ ਤੁਰਨਾ ਪਵੇ ਜਿਹੜੇ ਤੁਹਾਨੂੰ ਪਸੰਦ ਨਹੀਂ ਆਉਣੇ। ਤੇ ਮੈਂ ਪਹਿਲਾਂ ਵੀ ਕਿਹਾ ਵੀ ਇਸ ਚੱਕਰ ਦੇ ਵਿੱਚ ਕੋਈ ਵੀ ਨਾ ਰਵੇ ਵੀ ਕਿਸੇ ਨਾਲ ਕੋਈ ਪਾਰਸ਼ੈਲਿਟੀ ਕਰਨੀ ਹੈ ਜਾਂ ਕੋਈ ਮਤਭੇਦ ਕਰਨਾ, ਸਾਰਿਆਂ ਦਾ ਕੰਮ ਆ ਜਿਹੜੇ ਬਰਾਬਰ ਹੋਣਗੇ। ਲੋਕਾਂ ਦਾ ਕੋਈ ਕਸੂਰ ਨਹੀਂ, ਲੋਕਾਂ ਦੇ ਕੰਮ ਨਹੀਂ ਰੁਕਣਗੇ।
ਮੈਡਮ, ਸ਼ਹਿਰ 'ਚ ਕਈ ਕੰਮ ਹੈ ਜਿਹੜੇ ਬਿਨਾਂ ਟੈਂਡਰ ਤੋਂ ਹੋ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਨਾਂ ਟੈਂਡਰ ਤੋਂ ਮੇਰੇ ਕੋਲ ਰਿਪੋਰਟ ਆਈ ਹੈ, ਇਹ ਟੋਟਲੀ ਵਾਇਲੇਸ਼ਨ ਆਫ ਰੂਲਸ ਹੈ। ਇਹ ਇੱਕ ਤੁਸੀਂ ਕਾਨੂੰਨ ਤੋਂ ਬਾਹਰ ਹੋ ਕੇ ਜਾ ਰਹੇ ਹੋ। ਈਓ ਸਾਹਿਬ, ਇਹ ਜਿਹੜੇ ਭਾਰਤ ਭੂਸ਼ਣ ਜੀ ਵੀ ਕਹਿ ਰਹੇ ਸੀ, ਦੇਖੋ, ਇਹ ਤੇ ਸੱਤਾਧਾਰੀ ਪਾਰਟੀ ਦੇ ਐਮਸੀ ਨਹੀਂ ਹੈਗੇ, ਦੂਸਰੀ ਪਾਰਟੀ ਦੇ ਐਮਸੀਜ਼ ਨੇ, ਉਹ ਖੁਦ ਉਸ ਚੀਜ਼ ਤੇ ਐਲੀਗੇਸ਼ਨ ਲਗਾਉਂਦੇ ਪਏ ਆ ਵੀ ਜਗ੍ਹਾ ਜਗ੍ਹਾ ਉੱਤੇ ਕੰਮ ਪਹਿਲਾਂ ਤੋਂ ਹੋ ਰਹੇ ਨੇ ਤੇ ਉਹਨੂੰ ਜਾ ਕੇ ਗਰਾਊਂਡ ਉੱਤੇ ਰਿਪੋਰਟ ਕਰੋ ਕਿ ਉਹ ਦੁਬਾਰਾ ਕਿਉਂ ਪਾਇਆ ਹੋਇਆ। ਇੱਕ ਰਿਪੋਰਟ ਹੋਰ ਆਈ ਹੈ ਕਿ ਪਹਿਲਾਂ ਕੰਮ ਦੇ ਪੈਸੇ ਜਾ ਚੁੱਕੇ ਨੇ, ਦੁਬਾਰਾ ਫੇਰ ਉਸੇ ਕੰਮ ਦੇ ਪੈਸੇ ਪਾਏ ਹੋਏ। ਸੋ ਲੋਕਾਂ ਦਾ ਪੈਸਾ ਆਪਾਂ ਖਰਾਬ ਨਹੀਂ ਕਰਨਾ। ਬੜੀ ਜ਼ਿੰਮੇਵਾਰੀ ਅਹੁਦੇ ਤੇ ਸਾਨੂੰ ਬਿਠਾਇਆ ਹੋਇਆ, ਬੜੀ ਲਗਨ ਨਾਲ, ਮਿਹਨਤ ਨਾਲ, ਇਮਾਨਦਾਰੀ ਨਾਲ ਜਿਹੜੇ ਸਾਰੇ ਕੰਮ ਆ ਉਹ ਨਿਬੇੜੇ ਜਾਣ। ਮੈਨੂੰ ਇਹ ਜਿੰਨੀਆਂ ਤੁਹਾਨੂੰ ਮੈਂ ਤਿੰਨ ਚਾਰ ਇਨਕੁਆਇਰੀਜ਼ ਕਹੀਆਂ ਨੇ, ਦੋ ਚਾਰ ਦਿਨਾਂ ਚ ਨਿਬੇੜ ਕੇ ਉਹਦੀ ਰਿਪੋਰਟ ਕਰੋ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਹੀ ਖੜ ਕੇ ਜਵਾਬ ਦੇਵਾਂਗੀ।
ਮੈਡਮ, ਜੇ ਕੋਈ ਗਲਤ ਟੈਂਡਰ ਪਾਉਂਦਾ, ਉਸ ਤੇ ਕੋਈ ਕਾਰਵਾਈ ਵੀ ਕੀਤੀ ਜਾਏਗੀ ਜੀ?
ਕਿਉਂ ਨਹੀਂ ਕੀਤੀ ਜਾਂਦੀ? ਗਲਤ ਟੈਂਡਰ ਪਾਊਗਾ ਤੇ ਸਸਪੈਂਡ, ਜਿਹੜੀ ਬਾਕੀ ਕਾਨੂੰਨੀ ਕਾਰਵਾਈ ਹੋਣੀ ਆ ਉਹ ਅਲੱਗ ਚੀਜ਼ ਹੈ। ਮੈਂ I'm totally on it, ਮੈਂ ਇਸੇ ਚੀਜ਼ ਉੱਪਰ ਹਾਂ, ਇਸੇ ਚੀਜ਼ ਉੱਪਰ ਗੌਰ ਕਰ ਰਹੀ ਹਾਂ। ਬਸ ਤੁਹਾਨੂੰ ਹੁਣ ਅੱਗੇ ਅੱਗੇ ਕਰਕੇ ਵਿਖਾਉਂਦੀ ਹਾਂ।
ਠੀਕ ਹੈ, thank you.
ਆਪਾਂ।